ਹਾਂਜੀ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਵੀ ਸਭ ਠੀਕ ਠਾਕ ਆ। ਤੇ ਅੱਜ ਤੁਹਾਡੇ ਲਈ ਲੈ ਕੇ ਆਏ ਆ ਆਪਾਂ ਬਹੁਤ ਹੀ ਜ਼ਿਆਦਾ ਕੰਮ ਦੀ ਚੀਜ਼, ਜਿੱਦਾਂ ਕਿ ਪਸ਼ੂ ਸੂੰਦਾ ਵਾ ਤੇ ਕਈਆਂ ਪਸ਼ੂਆਂ ਦੇ ਵਿੱਚ ਇਹ ਪ੍ਰੋਬਲਮ ਆ ਜਾਂਦੀ ਹੈਗੀ, ਜਿੱਦਾਂ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਨੇ ਭਲਾ, ਸੋਜਾ ਇੱਕ ਕਿਸਮ ਦਾ ਆ ਜਾਂਦਾ, ਥਣਾਂ ਤੇ ਆ ਜਾਂਦਾ। ਤੇ ਇਸ ਨੂੰ ਆਪਾਂ ਘਰੇਲੂ ਚੀਜ਼ਾਂ ਦੇ ਨਾਲ ਕਿੱਦਾਂ ਠੀਕ ਕਰ ਸਕਦੇ ਹਾਂ ਤੇ ਉਹ ਅੱਜ ਤੁਹਾਡੇ ਨਾਲ ਆਪਾਂ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ ਕਿ ਕੀ ਕੀ ਆਪਾਂ ਨੂੰ ਸਮਾਨ ਚਾਹੀਦਾ ਜੋ ਕਿ ਆਪਣੇ ਘਰ ਦੇ ਵਿੱਚ ਕਿਚਨ ਦੇ ਵਿੱਚ ਹੀ ਹੁੰਦਾ, ਤੇ ਉਸ ਦੇ ਨਾਲ ਜੋ ਆਪਾਂ ਮੱਝ ਨੂੰ ਭਲਾਂ ਦੀ ਬਿਮਾਰੀ ਹੋ ਜਾਂਦੀ ਆ, ਸੋਜਾ ਆ ਜਾਂਦਾ, ਤੇ ਆਪਾਂ ਇਹਨੂੰ ਕਿਸ ਤਰ੍ਹਾਂ ਠੀਕ ਕਰ ਸਕਦੇ ਹਾਂ। ਤੇ ਕਿਉਂਕਿ ਸਾਡੀ ਜੋ ਮੱਝ ਸੀਗੀ, ਤੁਸੀਂ ਜਿੱਦਾਂ ਦੇਖਿਆ ਹੀ ਆ, ਤੁਹਾਡੇ ਨਾਲ ਆਪਾਂ ਤਾਂ buffalo milking ਵਗੈਰਾ ਵੀ ਸ਼ੇਅਰ ਕੀਤੀ ਆ, ਤੇ ਇਹਨੂੰ ਜਾਂਦੀ ਕੀ ਹੋ ਗਿਆ ਸੀ, ਸੋਜਾ ਕਾਫੀ ਆ ਗਿਆ ਸੀ ਵਿੱਚ। ਵੈਸੇ ਡਾਕਟਰੀ ਇਲਾਜ ਵੀ ਹੈਗਾ, ਤੇ ਡਾਕਟਰੀ ਇਲਾਜ ਦੇ ਨਾਲ ਨਾਲ ਤੁਸੀਂ ਇਹ ਜੋ ਤਰੀਕਾ ਮੈਂ ਤੁਹਾਨੂੰ ਦੱਸੂਗੀ, ਤੁਸੀਂ ਇਹ ਵੀ ਨਾਲ ਅਪਣਾਇਓ ਤਾਂ ਬਹੁਤ ਹੀ ਜਲਦੀ ਠੀਕ ਹੁੰਦਾ। ਤੇ ਵੀਡੀਓ ਪਸੰਦ ਆਈ ਤਾਂ Pls like, share ਤੇ ਚੈਨਲ ਨੂੰ ਜ਼ਰੂਰ subscribe ਕਰ ਲਿਓ। ਤੇ ਚਲੋ ਜੀ, ਫਿਰ ਆਪਾਂ ਹੁਣ ਇਹ ਨੁਕਤਾ ਸ਼ੁਰੂ ਕਰਦੇ ਆਂਗੇ। ਤੇ ਪਹਿਲਾਂ ਮੈਂ ਤੁਹਾਨੂੰ ਦਿਖਾਉਂਗੀ ਵੀ ਇਹ ਕਿੱਦਾਂ ਹੁੰਦਾ। ਤੁਸੀਂ ਦੇਖ ਸਕਦੇ ਹੋ, ਕੁਛ ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਸੋਜਾ ਆ ਜਾਂਦਾ। ਹੁਣ ਇਹਦੇ ਬਹੁਤ ਹੀ ਘਟ ਗਿਆ ਪਹਿਲਾਂ ਨਾਲੋਂ। ਤੇ ਆਹ ਦੇਖੋ, ਆਪਾਂ ਲੈਣੀਆਂ ਨੇ ਕਾਲੀਆਂ ਮਿਰਚਾਂ, ਹਰ ਘਰ ਦੇ ਵਿੱਚ ਹੁੰਦੀਆਂ ਨੇ, ਬਹੁਤ ਹੀ ਸਸਤੀਆਂ ਹੁੰਦੀਆਂ ਨੇ ਤੇ ਤੁਸੀਂ ਬੈਬਾਦੀ ਤੋਂ ਬਹੁਤ ਹੀ ਕਾਰਗਲ ਹੁੰਦੀਆਂ ਨੇ। ਤੁਹਾਨੂੰ ਸਾਰਿਆਂ ਨੂੰ ਹੀ ਪਤਾ ਕਿ ਕਾਲੀ ਮਿਰਚ, ਜਿੱਦਾਂ ਆਪਾਂ ਨੂੰ ਵੀ ਕਈ ਵਾਰ ਬੈਬਾਦੀ ਹੋ ਜਾਂਦੀ ਹੈ ਤਾਂ ਆਪਾਂ ਨੂੰ ਕਹਿੰਦੇ ਨੇ ਕਾਲੀ ਮਿਰਚ ਖਾਓ। ਤੇ ਦੇਸੀ ਘਿਓ ਲੈਣਾ। ਸਾਰਿਆਂ ਨੂੰ ਪਹਿਲਾਂ ਕੀ ਕਰਨਾ ਆਪਾਂ, ਤੁਸੀਂ ਕੋਈ ਵੀ ਤਵਾ ਪੈਨ ਲੈ ਲੈਣਾ, ਉਹਦੇ 'ਚ 2 ਚਮਚ ਪਾਉਣੇ ਨੇ ਦੇਸੀ ਘਿਓ ਦੇ, ਤੇ ਇਹਦੇ ਵਿੱਚ 2 ਚਮਚ ਭਰ ਕੇ ਪਾਉਣੇ ਨੇ ਆਪਾਂ ਕਾਲੀਆਂ ਮਿਰਚਾਂ ਦੇ। ਗੈਸ ਦੀ ਫਲੇਮ ਨੂੰ ਘੱਟ ਰੱਖਣਾ, ਕਿਉਂਕਿ ਨਹੀਂ ਤਾਂ ਉਹੀ ਮੱਚ ਜਾਣਗੀਆਂ। ਤੇ ਆਪਾਂ ਇਹਨਾਂ ਨੂੰ ਭੁੱਜਣਾ ਵਾ, 1 ਤੋਂ 2 ਮਿੰਟ ਲਈ ਭੁੰਨ ਲੈਣਾ ਚੰਗੀ ਤਰੀਕੇ ਦੇ ਨਾਲ। ਆਹ ਦੇਖੋ, 2 ਚਮਚ ਆਪਾਂ ਕਾਲੀਆਂ ਮਿਰਚਾਂ ਦੇ, ਪਹਿਲਾਂ ਘਿਓ ਨੂੰ ਗਰਮ ਕਰ ਲੈਣਾ। ਤੇ ਹੁਣ ਇਹਨੂੰ ਇਸ ਤਰੀਕੇ ਦੇ ਨਾਲ ਲਗਾਤਾਰ ਹਿਲਾਉਂਦੇ ਹੋਏ ਤੁਸੀਂ ਇਹਨੂੰ 1 ਤੋਂ 2 ਮਿੰਟ ਲਈ ਪਕਾ ਲੈਣਾ, ਘਿਓ ਦੇ ਵਿੱਚ ਭੁੰਨ ਲੈਣਾ। ਤੇ ਭੁੰਨਣ ਤੋਂ ਬਾਅਦ ਇਹਨੂੰ ਤੁਸੀਂ ਹਲਕਾ ਫਿਰ ਠੰਡਾ ਕਰ ਲੈਣਾ। ਠੰਡਾ ਕਰਨ ਤੋਂ ਬਾਅਦ ਆਪਾਂ ਇਹਨੂੰ ਕੁੱਟਾਂਗੇ। ਜੋ ਆਪਣਾ ਛੋਟਾ ਹੁੰਦਾ ਨਾ ਮਾਮ ਜਸਤਾ ਜਿਹਨੂੰ ਕਹਿੰਦੇ ਨੇ, ਜਿਹਦੇ ਵਿੱਚ ਜਾਂ ਆਪਾਂ ਹੁੰਡੀ ਘੋਟਣੇ ਦੇ ਵਿੱਚ ਕੁੱਟ ਸਕਦੇ ਹੋ, ਜੋ ਵੀ ਤੁਹਾਡੇ ਕੋਲ ਹੈਗਾ ਤੁਸੀਂ ਉਹਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਕੁੱਟ ਲੈਣਾ, ਦਰਦਰਾ ਜਿਹਾ ਰੱਖਾਂਗੇ। ਤੇ ਆ ਦੇਖੋ, ਆਪਾਂ ਇਹਨਾਂ ਨੂੰ ਪਹਿਲਾਂ ਭੁੰਨ ਲੈਂਦੇ ਹਾਂ। ਤੇ ਵੀਡੀਓ ਜੇ ਤੁਹਾਨੂੰ ਤੁਹਾਡੇ ਕੰਮ ਦੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਕਿਸੇ ਨੂੰ ਵੀ ਇਹ ਕਿਸੇ ਪਰੇਸ਼ਾਨੀ ਆਵੇ ਤਾਂ ਉਹ ਨੁਕਤਾ ਉਹ ਅਪਣਾ ਸਕਣ। ਆਹ ਦੇਖੋ, ਆਪਾਂ ਹੁਣ ਲੈ ਲਿਆ ਕੁੱਟਣ ਵਾਲਾ, ਤੇ ਇਹਦੇ ਵਿੱਚ ਆਪਾਂ ਇਹਨਾਂ ਨੂੰ ਹਲਕਾ ਠੰਡਾ ਕਰ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਕੁੱਟ ਲਵਾਂਗੇ, ਦਰਦਰਾ ਜਿਹਾ ਕਰ ਲਾਂਗੇ।
ਲਓ ਜੀ, ਆਪਣੀਆਂ ਮਿਰਚਾਂ ਹੋ ਗਈਆਂ, ਕੁੱਟ ਲਈਆਂ ਆਪਾਂ, ਤੇ ਮੈਂ ਤੁਹਾਨੂੰ ਦਿਖਾਨੀ ਵੀ ਆ ਇੱਕ ਵਾਰੀ ਵੀ ਕਿੱਦਾਂ ਕਰਨੀਆਂ ਨੇ। ਆਹ ਦੇਖੋ, ਦਰਦਰੀਆਂ ਜੀ ਆਪਾਂ ਕੁੱਟ ਲਈਆਂ। ਤੇ ਹੁਣ ਕੀ ਕਰਾਂਗੇ? ਹੁਣ ਆਪਾਂ ਗੁੰਨਾਂਗੇ, ਆਟਾ ਲਵਾਂਗੇ। ਜੇ ਤੁਹਾਡੇ ਕੋਲ ਪਹਿਲਾਂ ਦਾ ਗੁੰਨਿਆ ਹੋਇਆ ਹੈਗਾ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ, ਨਹੀਂ ਤੁਸੀਂ ਗੁੰਨ ਵੀ ਸਕਦੇ ਹੋ। ਤੇ ਇਹ ਆਪਾਂ ਆਟਾ, ਆਹ ਦੇਖੋ, ਮੈਂ ਗੁੰਨ ਲਿਆ ਆਟਾ। ਤੇ ਆਟੇ ਦੇ ਵਿੱਚ ਆਪਾਂ ਇਹਨੂੰ ਪਾ ਕੇ ਜਿੱਦਾਂ ਆਪਾਂ ਪੇੜਾ ਬਣਾ ਲੈਣਾ, ਪੇੜੇ ਦੇ ਵਿੱਚ ਇਹਦਾ ਇੱਕ ਇੱਕ ਚਮਚ ਰੱਖ ਲੈਣਾ। ਤੇ ਇਹ ਤੁਸੀਂ ਜਿਹੜੇ ਵੀ ਤੁਹਾਡੇ ਪਸ਼ੂ ਨੂੰ ਹੋਇਆ, ਉਹਨੂੰ ਤੁਸੀਂ ਦਿਨ ਦੇ ਵਿੱਚ 2 ਜਾਂ 3 ਵਾਰੀ ਦਿਓ। ਤੁਸੀਂ ਦੇਖੋਗੇ 1 ਜਾਂ 2 ਦਿਨਾਂ ਦੇ ਵਿੱਚ ਹੀ ਤੁਹਾਨੂੰ ਫਰਕ ਦਿਖੇਗਾ ਵੀ ਹਾਂ। ਨਾਲ ਤੁਸੀਂ ਆਪਣਾ ਜੋ ਡਾਕਟਰੀ ਇਲਾਜ ਆ ਉਹ ਵੀ ਕਰਵਾਇਓ, ਤੇ ਡਾਕਟਰੀ ਇਲਾਜ ਦੇ ਨਾਲ ਨਾਲ ਤੁਸੀਂ ਇਹ ਵੀ ਦੇਣਾ ਉਹਨੂੰ ਸ਼ੁਰੂ ਕਰ ਦਿਓ। ਜੇਕਰ ਤੁਹਾਡੇ ਕੋਈ ਆਸ-ਪਾਸ ਆ ਪਸ਼ੂ ਜਾਂ ਤੁਹਾਡੇ ਆ, ਤਾਂ ਤੁਸੀਂ ਦੇਖੋਗੇ ਬਹੁਤ ਹੀ ਜ਼ਿਆਦਾ ਇਹਦੇ ਨਾਲ ਰਾਹਤ ਮਿਲਦੀ ਆ, ਕਿਉਂਕਿ ਇਹ ਜਿੱਦਾਂ ਬੱਚੇਦਾਨੀ ਵਗੈਰਾ 'ਚ ਜਦ ਪਸ਼ੂ ਸੂੰਦਾ ਵਗਾ ਤਾਂ ਉਹ ਅੰਦਰ ਇਨਫੈਕਸ਼ਨ ਰਹਿ ਜਾਂਦੀ ਹੈਗੀ। ਤੇ ਕਾਲੀਆਂ ਮਿਰਚਾਂ ਤੁਹਾਨੂੰ ਪਤਾ ਹੀ ਆ, ਇਸ ਚੀਜ਼ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਮੰਨੀਆਂ ਜਾਂਦੀਆਂ ਨੇਗੀਆਂ। ਤੇ ਹੁਣ ਆਪਾਂ ਦਵਾਂਗੇ ਮੱਝ ਨੂੰ, ਤੁਹਾਨੂੰ ਦਿਖਾਵਾਂਗੇ। ਆ ਦੇਖੋ, ਆਪਣੀ ਆਹ ਮੱਝ ਹੈਗੀ ਤੇ ਤੁਸੀਂ ਇਹਦੇ ਸੋਜਾ ਵੀ ਦੇਖ ਸਕਦੇ ਹੋਗੇ। ਤੇ ਕਈ ਪਸ਼ੂ ਤਾਂ ਲੈ ਲੈਂਦੇ ਨੇ, ਕਈ ਵੈਸੇ ਹੁਣ ਇਹ ਜਿੱਦਾਂ ਹੁਣ ਸੱਜਰ ਸੂਈ ਆ ਤੇ ਇਹਨੂੰ ਸਾਨੂੰ ਦੇਣੇ ਹੀ ਪੈਂਦੇ ਸੀਗੇ, ਕਈ ਵਾਰੀ ਖਾ ਵੀ ਲੈਂਦੀ ਸੀ। ਆ ਦੇਖੋ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ। ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ subscribe ਕਰ ਲਿਓ। ਤੁਹਾਡੇ ਲਈ ਲੈ ਕੇ ਆਂਦੇ ਰਹਾਂਗੇ ਇਦਾਂ ਦੇ ਹੈਲਪਫੁਲ ਵਲੌਗ। ਮਿਲਦੇ ਆ ਨਿਊ ਵਲੌਗ ਦੇ ਵਿੱਚ, ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।